ਸਾਡਾ ਦਾਅਵਾ ਇਸ ਗੱਲ ਦਾ ਜੀ। ਕੋਈ ਬੰਦਾ ਸਾਬਤ ਕਰ ਦੇ, ਮੈਂ ਦਸ ਲੱਖ ਰੁਪਏ ਨਾ, ਮੈਂ ਵੀਹ ਲੱਖ ਰੁਪਏ ਇਨਾਮ ਦਊਂਗਾ ਜੀ।
ਲਓ ਜੀ, ਇਹ ਕਹਿੰਦੇ ਅਸੀਂ ਕੈਂਸਰ ਨੂੰ ਵੀ ਜੜੋਂ ਖਤਮ ਕਰ ਦਿੰਦੇ ਆ।
ਇਹ ਇੰਨੀ ਕੌਨਫੀਡੈਂਸ ਗੱਲ ਤਾਂ ਹੀ ਹੁੰਦੀ ਆ ਜੇ ਸਾਨੂੰ ਆਪਣੀ ਦਵਾਈ ਤੇ ਮਾਣ ਹੈ ਨਾ, ਆਪ ਤਿਆਰ ਤਿਆਰ ਕਰਦੇ ਆ।
ਨਹੀਂ, ਜਿੱਦਾਂ ਤੁਸੀਂ ਬੈਂਚ ਤੇ ਹੱਥ ਮਾਰ-ਮਾਰ ਕੇ ਦਾਅਵੇ ਕਰ ਰਹੇ ਹੋ ਇਲਾਜ ਕਰਨ ਦੇ, ਹੁਣ ਤੱਕ ਤੁਸੀਂ ਬਹੁਤ ਸਾਰੇ ਡਾਕਟਰ ਤੇ ਵੈਦ ਵੱਡੇ ਵੱਡੇ ਦਾਅਵੇ ਕਰਦੇ ਦੇਖੇ ਹੋਣੇ ਆ, ਪਰ ਜਿਹੜੀਆਂ ਗੱਲਾਂ ਇਹ ਕਰ ਰਹੇ ਨੇ ਹੁਣ ਤੱਕ ਦੇ ਸਾਰੇ ਡਾਕਟਰਾਂ ਤੇ ਸਾਰੇ ਵੈਦਾਂ ਨਾਲੋਂ ਵੱਧ ਉੱਪਰ ਦੀਆਂ, ਵੱਡੀਆਂ ਤੇ ਹੈਰਾਨ ਕਰ ਦੇਣ ਵਾਲੀਆਂ ਨੇ।
ਹਾਂਜੀ, ਦਾਅਵੇ।
ਇਹ ਨੇ ਪੰਨੂ ਵੈਦ ਔਰ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਕਿ ਤੁਸੀਂ ਇੰਨਾ ਵੱਡਾ ਦਾਅਵਾ ਕਰਦੇ ਹੋ, ਮਤਲਬ ਤੁਹਾਡਾ ਪ੍ਰਚਾਰ ਅਸੀਂ ਸੁਣਿਆ ਕਿ ਤੁਸੀਂ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਜੜੋਂ ਖਤਮ ਕਰਨ ਦੇਣ ਦਾ ਦਾਅਵਾ ਕਰਦੇ ਹੋ, ਕੀ ਇਹ ਸੱਚ ਹੈ?
ਹਾਂਜੀ, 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 ਬਿਲਕੁਲ ਜੀ, ਬਿਲਕੁਲ ਸੱਚ ਹੈ ਜੀ। ਦੇਖੋ, ਦਾਅਵਾ ਨਹੀਂ ਕਰਦੇ, ਸਾਡੀਆਂ ਦਵਾਈਆਂ ਦਾ ਰਿਜ਼ਲਟ ਇੰਨਾ ਵਧੀਆ ਏ ਵੀ ਅਸੀਂ ਰੋਗ ਨੂੰ ਜੜੋਂ ਖਤਮ ਕਰਦੇ ਹਾਂ। ਕੈਂਸਰ ਦਾ ਰੋਗ ਆ, ਗਠੀਏ ਦਾ ਰੋਗ ਆ, ਦਿਮਾਗ ਦੀ ਕੋਈ ਵੀ ਪ੍ਰੋਬਲਮ ਆ, ਸਕਿਨ ਦੀ ਕੋਈ ਵੀ ਪ੍ਰੋਬਲਮ ਆ ਜੀ, ਮੰਨ ਲਓ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਨਹੁੰਆਂ ਤੱਕ ਕੋਈ ਵੀ ਪ੍ਰੋਬਲਮ ਆ ਜੀ, ਅਸੀਂ ਰੋਗ ਨੂੰ ਜੜੋਂ ਖਤਮ ਕਰਦੇ ਹਾਂ।
ਨਹੀਂ, ਜਿਵੇਂ ਕੈਂਸਰ ਦੀ ਤੁਹਾਡੇ ਬਾਰੇ ਗੱਲ ਪ੍ਰਚਾਰ ਸੁਣਿਆ ਵੀ ਤੁਸੀਂ ਕੈਂਸਰ ਨੂੰ ਬਿਲਕੁਲ ਜੜੋਂ ਖਤਮ ਕਰ ਦਿੰਦੇ ਹੋ, ਇਹ ਸੱਚ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ ਯਕੀਨ ਨਹੀਂ ਆਉਂਦਾ ਜੀ।
ਨਹੀਂ, ਦੇਖੋ, ਯਕੀਨ ਤਾਂ ਰਿਜ਼ਲਟ ਨਾਲ ਆਉਣਾ ਜੀ। ਜੇ ਅਸੀਂ ਵੀ ਤੁਹਾਡੇ ਨਾਲ ਗੱਲ ਕਰਦੇ ਹਾਂ, ਅਸੀਂ ਵੀ ਕਿਸੇ ਗੱਲ ਤੇ ਗੱਲ ਕਰਦੇ ਹਾਂ ਜੀ। ਸਾਡਾ ਜਿਹੜਾ ਕੈਂਸਰ ਆ, ਕੋਈ ਵੀ ਕੈਂਸਰ ਆ, ਗਦੂਦਾਂ ਦਾ ਕੈਂਸਰ ਆ, ਬਲੱਡ ਕੈਂਸਰ ਆ, ਲੀਵਰ ਕੈਂਸਰ ਆ, ਫੇਫੜਿਆਂ ਦਾ ਕੈਂਸਰ ਆ, ਸਰੀਰ ਦੇ ਕਿਸੇ ਵੀ ਅੰਗ ਨੂੰ ਕੈਂਸਰ ਹੋ ਸਕਦਾ ਜੀ। ਸਾਡੇ ਕੋਲ ਹਰੇਕ ਕੈਂਸਰ ਦਾ ਇਲਾਜ ਸੰਭਵ ਹੈ। ਕੋਈ ਲੰਮਾ ਸਮਾਂ ਦਵਾਈ ਨਹੀਂ ਖਾਣੀ ਪੈਂਦੀ, ਬਹੁਤ ਘੱਟ ਸਮੇਂ ਵਿੱਚ ਅਸੀਂ ਕੈਂਸਰ ਨੂੰ ਜੜੋਂ ਖਤਮ ਕਰਦੇ ਹਾਂ।
ਦੇਖੋ ਜੀ, ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਸਭ ਤੋਂ ਵੱਡੀ ਬਿਮਾਰੀ ਤੇ ਸਭ ਤੋਂ ਮਹਿੰਗੀ ਇਲਾਜ ਵਾਲੀ ਬਿਮਾਰੀ ਕੈਂਸਰ ਹੈ।
ਹਾਂਜੀ
ਦੁਨੀਆ ਭਰ ਦੇ ਵੱਡੇ ਵੱਡੇ ਜਿਹੜੇ ਖੋਜ ਕੇਂਦਰ ਨੇ ਮੈਡੀਕਲ ਸਾਇੰਸ ਦੇ, ਯੂਨੀਵਰਸਿਟੀਆਂ, ਵੱਡੇ ਵੱਡੇ ਵਿਗਿਆਨੀ ਕੈਂਸਰ ਦੀ ਦਵਾਈ ਖੋਜਣ 'ਚ ਲੱਗੇ ਹੋਏ ਨੇ, ਪਰ ਇੰਨਾ ਵੱਡਾ ਦਾਅਵਾ ਕੋਈ ਨਹੀਂ ਕਰਦਾ।
ਹਾਂਜੀ
ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕੈਂਸਰ ਨੂੰ ਖਤਮ ਕਰ ਦਿੰਦੇ ਹੋ ਤੇ ਹਰ ਤਰ੍ਹਾਂ ਦੇ ਕੈਂਸਰ ਦਾ ਤੁਸੀਂ ਕਹਿੰਦੇ ਹੋ ਤੁਸੀਂ ਇਲਾਜ ਕਰ ਦਿੰਦੇ ਹੋ, ਕੀ ਉਹਨਾਂ ਸਾਰੇ ਡਾਕਟਰਾਂ, ਉਹਨਾਂ ਸਾਰੀਆਂ ਖੋਜਾਂ ਨਾਲੋਂ ਵੀ ਵੱਡੀ ਖੋਜ ਤੁਹਾਡੇ ਕੋਲ ਹੈ?
ਹਾਂਜੀ, ਬਿਲਕੁਲ ਜੀ। ਦੇਖੋ, ਉਹ ਐਲੋਪੈਥੀ ਆ, ਇਹ ਆਯੁਰਵੈਦਿਕ ਆ, ਇੱਕ ਹੋਮੋਪੈਥੀ, ਅਲੱਗ-ਅਲੱਗ ਪੈਥੀ ਹੁੰਦੀਆਂ ਨੇ। ਅਸੀਂ ਆਯੁਰਵੈਦ ਦੀ ਗੱਲ ਕਰਦੇ ਹਾਂ, ਜਿਹੜੀ ਦਵਾਈ ਆ ਅਸੀਂ ਆਪ ਤਿਆਰ ਕਰਦੇ ਹਾਂ। ਅਸੀਂ ਦਵਾਈ ਕੋਈ ਮੁੱਲ ਨਹੀਂ ਲੈ ਕੇ ਆਉਂਦੇ ਹੈਗੇ। ਜੇ ਇੰਨਾ ਅਸੀਂ ਮਾਣ ਨਾਲ ਕਹਿੰਦੇ ਹਾਂ ਵੀ ਸਾਡੀ ਦਵਾਈ ਦਾ ਰਿਜ਼ਲਟ ਇੰਨਾ ਏ, ਤਾਂ ਅਸੀਂ ਆਪਣੇ ਮਾਣ ਨਾਲ ਕਹਿੰਦੇ ਹਾਂ ਸਾਡੀ ਆਪਣੀ ਦਵਾਈ ਆ, ਅਸੀਂ ਦਵਾਈ ਮੁੱਲ ਨਹੀਂ ਲੈ ਕੇ ਆਉਂਦੇ। ਦੇਖੋ, ਨਾਲੇ ਗੱਲ ਆਪਾਂ ਗੱਲ ਕਰਾਂਗੇ ਆਪਣੀ। ਹਰੇਕ ਚਾਹੇ ਡਾਕਟਰ ਆ ਚਾਹੇ ਵੈਦ ਆ, ਹਰੇਕ ਦਾ ਕੰਮ ਹੁੰਦਾ ਹੈ ਮਰੀਜ਼ ਨੂੰ ਠੀਕ ਕਰਨਾ।
ਆਪਾਂ ਕਿਸੇ ਬਾਰੇ ਨੈਗੇਟਿਵ ਪ੍ਰਚਾਰ ਨਹੀਂ ਕਰਾਂਗੇ, ਆਪਾਂ ਆਪਣੀ ਗੱਲ ਕਰਾਂਗੇ ਵੀ ਅਸੀਂ ਰੋਗ ਨੂੰ ਜੜੋਂ ਮੁਕਤ ਕਰਦੇ ਹਾਂ।
ਨਹੀਂ, ਤੁਸੀਂ ਕੈਂਸਰ ਦੀ ਬਿਮਾਰੀ ਦੇ ਉੱਪਰ ਕੋਈ ਚੰਗੀ ਖੋਜ ਕੀਤੀ ਹੈ ਵੀ ਇਹ ਕਿਉਂ ਪੈਦਾ ਹੁੰਦਾ ਹੈ, ਕਾਹ ਤੋਂ ਫੈਲਦਾ ਹੈ, ਉਹਦੀ ਜੜ ਕੀ ਹੈ ਕੈਂਸਰ ਦੀ, ਇਹਦੇ ਤੇ ਰਿਸਰਚ ਖੋਜ ਕੀਤੀ ਹੈ?
ਹਾਂਜੀ। ਹਾਂਜੀ, ਕਹਿੰਦੇ ਕੈਂਸਰ ਆ, ਜਿਹੜੇ ਸਰੀਰ ਦੇ ਵਿੱਚ ਸੈੱਲ ਨੇ, ਜਦੋਂ ਕੋਈ ਵੀ ਸੈੱਲ ਜ਼ਿਆਦਾ ਇਕੱਠੇ ਹੋ ਕੇ ਗਿਣਤੀ ਤੋਂ ਵੱਧ ਜਾਂਦੇ ਨੇ ਤਾਂ ਉਹ ਕੈਂਸਰ ਦਾ ਰੂਪ ਧਾਰਨ ਕਰ ਸਕਦੇ ਨੇ।
ਹੂੰ ਅੱਛਾ।
ਕੈਂਸਰ ਸਰੀਰ ਦੇ ਕਿਸੇ ਵੀ ਅੰਗ ਨੂੰ ਹੋ ਸਕਦਾ ਹੈ।
ਅੱਛਾ।
ਜੇ ਤੁਹਾਡੀ ਇਨਫੈਕਸ਼ਨ ਬਹੁਤ ਜ਼ਿਆਦਾ ਵਧੀ ਹੋਈ ਹੈ ਤਾਂ ਵੀ ਕੈਂਸਰ ਹੋ ਸਕਦਾ ਹੈ। ਮੰਨ ਲਓ ਕੋਈ ਦਰਦ ਆ, ਹਟਦਾ ਹੀ ਨਹੀਂ ਹੈਗਾ।
ਵੈਦ ਸਾਹਿਬ, ਇਸ ਟਾਈਮ ਨਾ ਜਿੰਨੀਆਂ ਵੱਡੀਆਂ ਤੇ ਵੱਧ ਫੈਲ ਰਹੀਆਂ ਬਿਮਾਰੀਆਂ ਹੈ, ਉਹਨਾਂ ਬਿਮਾਰੀਆਂ ਦੇ ਨਾਂ ਤੇ ਠੱਗੀ ਚੱਲ ਰਹੀ ਬਹੁਤ।
ਹਾਂਜੀ, ਬਿਲਕੁਲ ਬਿਲਕੁਲ।
ਬੜੀ ਵੱਡੀ ਗਿਣਤੀ ਲੋਕ ਨੇ ਜਿਹੜੇ ਵੈਦ ਬਣ ਕੇ ਬੈਠੇ ਨੇ ਤੇ ਉਹ ਮਤਲਬ ਲੋਕਾਂ ਦੇ ਨਾਲ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਰਹੇ ਨੇ ਬਿਮਾਰੀਆਂ ਦਾ ਇਲਾਜ ਕਰਨ ਦੇ ਨਾਂ ਤੇ।
ਹਾਂਜੀ।
ਇਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ, ਕਿਉਂਕਿ ਤੁਹਾਡਾ ਇੰਨਾ ਪ੍ਰਚਾਰ ਜਿਹੜਾ ਅਸੀਂ ਜਦ ਸੁਣਿਆ ਤਾਂ ਮਨ ਦੇ ਵਿੱਚ ਇਹ ਸਵਾਲ ਉੱਭਰੇ ਨੇ ਵੀ ਪੁੱਛੀਏ ਜਾ ਕੇ ਵੀ ਕਿੰਨੀਆਂ ਸਾਰੀਆਂ ਬਿਮਾਰੀਆਂ ਦਾ ਤੁਸੀਂ ਬੜਾ ਤਸੱਲੀ ਬਖਸ਼ ਇਲਾਜ ਦਾ ਦਾਅਵਾ ਕਰਦੇ ਹੋ, ਵੀ ਉਹ ਦਾਅਵਿਆਂ ਦਾ ਸੱਚ ਕੀ ਹੈ?
ਹਾਂਜੀ। ਹਾਂਜੀ। ਦੇਖੋ ਤੁਸੀਂ, ਮੈਂ ਤੁਹਾਨੂੰ ਇੰਨਾ ਕੁ ਕਹਿ ਸਕਦਾ ਵੀ ਤੁਸੀਂ ਮੇਰੇ ਨਾਲ ਆ ਕੇ ਬਹਿ ਜਾਓ ਕਿਸੇ ਦਿਨ, ਜਦੋਂ ਸਾਡੇ ਕੋਲ ਮਰੀਜ਼ ਰਿਪੀਟ ਆਉਣਗੇ ਤੁਹਾਨੂੰ ਪਤਾ ਲੱਗੂਗਾ ਵੀ ਸਾਡਾ ਸਕਸੈਸ ਰੇਟ ਕੀ ਆ।
ਹੁਣ ਤੱਕ ਕਿੰਨੇ ਕੁ ਕੈਂਸਰ ਦੇ ਮਰੀਜ਼ ਠੀਕ ਕਰਤੇ?
ਸੈਂਕੜਿਆਂ ਦੇ ਵਿੱਚ ਜੀ।
ਅੱਛਾ, ਵਾਹ ਬਈ ਵਾਹ।
ਹਾਂਜੀ ਹਾਂਜੀ।
ਹੋਰ ਫਿਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ?
ਦਿਮਾਗ ਦੀ ਕੋਈ ਮਾਈਗ੍ਰੇਨ ਆ, ਡਿਪਰੈਸ਼ਨ ਆ, ਕੋਈ ਚੇਤਾ ਭੁੱਲਦਾ ਏ, ਬਾਈਪੋਲਰ ਆ, ਡਿਮੈਂਸ਼ੀਆ ਏ, ਦਿਮਾਗ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਆ ਜੀ, ਜਿਹੜਾ ਉਹਦਾ ਸਾਡਾ ਸਕਸੈਸ ਜਿਹੜਾ ਸਕਸੈਸ ਰੇਟ ਆ ਸਾਡਾ ਅਠਾਨਵੇਂ ਪਰਸੈਂਟ ਆ ਜੀ।
ਅੱਛਾ, ਹੋਰ ਦਿਮਾਗ ਤੋਂ ਇਲਾਵਾ?
ਹਾਂਜੀ। ਬਹੁਤ ਨਾਲੇ ਬਹੁਤ ਘੱਟ ਸਮੇਂ ਦੇ ਵਿੱਚ, ਇਹ ਨਹੀਂ ਹੈਗਾ ਵੀ ਬਹੁਤ ਲੰਮਾ ਸਮਾਂ ਦਵਾਈ ਖਾਣੀ ਪੈਣੀ ਹੈ ਜੀ। ਡਿਸਕ ਦੀ ਕੋਈ ਵੀ ਪ੍ਰੋਬਲਮ ਆ ਜੀ, ਮਣਕਿਆਂ ਦੀ ਕੋਈ ਵੀ ਪ੍ਰੋਬਲਮ ਆ ਜੀ, ਉਹ ਵੀ ਸਾਡਾ ਜਿਹੜਾ ਦਵਾਈ ਆ ਬਹੁਤ ਘੱਟ ਸਮਾਂ ਖਾਣੀ ਪੈਂਦੀ ਹੈ, ਉਹਦਾ ਵੀ ਸਕਸੈਸ ਰੇਟ ਵੀ ਸਾਡਾ ਬਹੁਤ ਜ਼ਿਆਦਾ ਆ ਜੀ।
ਹੋਰ ਇਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ?
ਸਾਡੇ ਕੋਲ ਗਠੀਆ ਹੋ ਗਿਆ, ਗੋਡਿਆਂ ਦਾ ਗਰੀਸ ਮੁੱਕਿਆ ਹੋਇਆ ਜੀ, ਸਕਿਨ ਦੀ ਕੋਈ ਵੀ ਪ੍ਰੋਬਲਮ ਆ, ਸਕਿਨ ਸਰੈਸ ਜਾਂ ਕੋਈ ਵੀ ਸਕਿਨ ਨਾਲ ਸੰਬੰਧਿਤ ਹੋਰ ਵੀ ਕੋਈ ਖਾਜ ਹੁੰਦੀ ਆ, ਗੈਂਗਰੀਨ ਆ, ਸ਼ੂਗਰ ਆ, ਸਾਡੇ ਕੋਲ ਹਰੇਕ ਬਿਮਾਰੀ ਦਾ ਇਲਾਜ ਸੰਭਵ ਆ। ਸਾਡੀ ਟੀਮ ਆ ਉਸ ਵਿੱਚ ਪੂਰੀ ਜੀ, ਅਸੀਂ ਆਪਸ ਵਿੱਚ ਪੂਰੀਆਂ ਰਿਪੋਰਟਾਂ ਵਗੈਰਾ ਦੇ ਕੇ ਤੇ ਪੂਰੀ ਟੀਮ ਗੱਲ ਕਰਕੇ ਉਈਓ ਤੁੱਕੇ ਨਾਲ ਦਵਾਈ ਦਿੰਦੇ ਹੈਗੇ ਅਸੀਂ ਜੀ।
ਅੱਛਾ, ਤੁਸੀਂ
ਜੇ ਸਾਨੂੰ ਲੱਗਦਾ ਹੈਗਾ ਵੀ ਇਹਨੂੰ ਇਹਨੂੰ ਟੈਸਟ ਕਰਾਉਣ ਦੀ ਲੋੜ ਆ ਤਾਂ ਉਹਨੂੰ ਕਹੀਦਾ ਟੈਸਟ ਕਰਾ ਕੇ ਲੈ ਕੇ ਆਓ।
ਦੇਖੋ, ਤੁਸੀਂ ਆਯੁਰਵੈਦ ਨਾਲ ਇਲਾਜ ਕਰਦੇ ਹੋ, ਤੁਸੀਂ ਵੈਦ ਹੋ, ਤੇ ਜਿੰਨੀਆਂ ਬਿਮਾਰੀਆਂ ਦਾ ਤੁਸੀਂ ਤਸੱਲੀ ਬਖਸ਼ ਤੇ ਜੜੋਂ ਖਤਮ ਕਰਨ ਦਾ ਦਾਅਵਾ ਕਰਦੇ ਹੋ, ਮੈਂ ਹੈਰਾਨ ਆ ਕਿ ਇੰਨੇ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ ਵੈਦ ਬੈਠੇ ਨੇ, ਉਹ ਤੁਹਾਡੇ ਜਿੰਨਾ ਦਾਅਵਾ ਵੀ ਨਹੀਂ ਕਰਦੇ, ਤੇ ਤੁਸੀਂ ਜਿੰਨਾ ਕਹਿ ਰਹੇ ਹੋ ਵੀ ਸਾਡਾ ਬਿਲਕੁਲ ਸਕਸੈਸ ਰੇਟ ਇੰਨਾ ਜ਼ਿਆਦਾ ਹੈ, ਮਤਲਬ ਇਹ ਕੀ ਇਹ ਯਕੀਨਯੋਗ ਗੱਲਾਂ ਨੇ?
ਹਾਂਜੀ। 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 ਦੇਖੋ ਗੱਲ ਇਹ ਆ, ਜੇ ਅੰਦਰ ਸਾਨੂੰ ਆਪਣੀ ਦਵਾਈ 'ਤੇ ਕੰਫੀਡੈਂਸ ਆ ਜੀ, ਅਸੀਂ ਤਾਂ ਹੀ ਐਡੀ ਬੜੀ ਗੱਲ ਕਰਦੇ ਹਾਂ ਜੀ।
ਨਾ ਸਟੀਰਾਇਡ, ਨਾ ਨਸ਼ਾ, ਕਿਸੇ ਵੀ ਦਵਾਈ ਦੇ ਵਿੱਚ ਅਸੀਂ ਟੱਚ ਨਹੀਂ ਕਰਾਉਂਦੇ ਹੈਗੇ ਜੀ। ਸਾਡਾ ਦਾਅਵਾ ਇਸ ਗੱਲ ਦਾ ਜੀ। ਕੋਈ ਬੰਦਾ ਸਾਬਤ ਕਰ ਦੇ, ਮੈਂ ਦਸ ਲੱਖ ਰੁਪਏ ਨਾ, ਮੈਂ ਵੀਹ ਲੱਖ ਰੁਪਏ ਨਾ ਦਊਂਗਾ ਜੀ, ਜੇ ਕੋਈ ਬੰਦਾ ਸਾਬਤ ਕਰ ਦੇ ਸਾਡੇ ਕਿਸੇ ਦਵਾਈ ਦੇ ਵਿੱਚ ਜੀ।
ਕੋਈ ਨਸ਼ਾ ਨਹੀਂ ਦਵਾਈ 'ਚ?
ਕੋਈ ਵੀ ਨਸ਼ਾ ਨਹੀਂ, ਕੋਈ ਸਟੀਰਾਇਡ ਨਹੀਂ ਜੀ, ਬਿਲਕੁਲ ਟੱਚ ਵੀ ਨਹੀਂ ਕਰਾਉਂਦੇ ਅਸੀਂ ਜੀ।
ਨਹੀਂ, ਮੈਂ ਗੱਲ ਕਰ ਰਿਹਾ ਵੀ ਚਾਹੇ ਉਹ ਐਲੋਪੈਥੀ ਹੈ, ਚਾਹੇ ਉਹ ਆਯੁਰਵੈਦ ਹੈ, ਚਾਹੇ ਉਹ ਹੋਮਿਓਪੈਥੀ ਹੈ, ਅ, ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ, ਠੀਕ ਹੋਣਾ ਜਾਂ ਨਾ ਹੋਣਾ ਇਹ ਅੱਗੇ ਹੈ, ਪਰ ਤੁਸੀਂ ਜਿੰਨਾ ਦਾਅਵਾ ਕਰ ਰਹੇ ਹੋ ਵੀ ਇੰਨਾ ਸਾਡਾ ਬਿਮਾਰੀ ਠੀਕ ਹੋਣ ਦਾ ਰੇਟ ਹੈ, ਸਕਸੈਸ ਰੇਟ ਹੈ, ਤਾਂ ਇੰਨਾ ਦਾਅਵਾ ਤੁਹਾਡੇ ਕੱਲਿਆਂ ਕੋਲ ਕਿਵੇਂ ਹੈ?
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਦੇਖੋ ਜੀ, ਜਿਹੜੀ ਆਯੁਰਵੈਦਿਕ ਆ, ਇਹ ਹਰੇਕ ਦੀ ਆਪਣੀ ਆਪਣੀ ਵਿਧੀ ਹੁੰਦੀ ਹੈ ਜੀ। ਇਹ ਸਾਡੀ ਆਪਣੀਆਂ ਦਵਾਈਆਂ ਨੇ, ਸਾਡੀ ਆਪਣੀਆਂ ਮੈਨੂਫੈਕਚਰਿੰਗ ਆ ਦੀਆਂ ਆਪਣੀਆਂ ਬਣਾਈਆਂ ਹੋਈਆਂ ਦਵਾਈਆਂ ਨੇ ਜੀ ਇਹ। ਅਸੀਂ ਆਪਣੀ ਜੇ ਕੋਈ ਦਵਾਈ ਅਸੀਂ ਮੁੱਲ ਲੈ ਕੇ ਆਵਾਂਗੇ ਜੀ, ਉਹਦੇ ਨਾਲ ਅਸੀਂ ਤੁਹਾਡੇ ਨਾਲ ਕੰਫੀਡੈਂਸ ਨਾਲ ਗੱਲ ਕਿਵੇਂ ਕਰ ਲਾਂਗੇ ਜੀ? ਇਹ ਇੰਨੀ ਕੰਫੀਡੈਂਸ ਨਾਲ ਗੱਲ ਤਾਂ ਹੀ ਹੁੰਦੀ ਆ ਜੇ ਸਾਨੂੰ ਆਪਣੀ ਦਵਾਈ ਤੇ ਮਾਣ ਹੈ ਨਾ, ਆਪ ਤਿਆਰ ਤਿਆਰ ਕਰਦੇ ਆ।
ਨਹੀਂ, ਜਿੱਦਾਂ ਤੁਸੀਂ ਬੈਂਚ ਤੇ ਹੱਥ ਮਾਰ-ਮਾਰ ਕੇ ਦਾਅਵੇ ਕਰ ਰਹੇ ਹੋ ਇਲਾਜ ਕਰਨ ਦੇ।
ਦਾਅਵੇ ਨਹੀਂ, ਦਾਅਵਾ ਸ਼ਬਦ ਗਲਤ ਹੋ ਜਾਂਦਾ ਜੀ।
ਨਹੀਂ, ਉਹ ਦਾਅਵਾ ਹੀ ਬਣ ਗਿਆ ਨਾ।
ਨਹੀਂ, ਦਾਅਵਾ ਸਾਡਾ ਤਾਂ ਦਾਅਵਾ ਗੱਲ ਹੋ ਰਹੀ ਹੁੰਦੀ ਹੈ ਜੀ। ਅਸੀਂ ਰੋਗ ਨੂੰ ਜੜੋਂ ਮੁਕਤ ਕਰਦੇ ਹਾਂ ਜੀ। ਜਿਹੜੀ ਮਰਜ਼ੀ ਬਿਮਾਰੀ ਆ, ਉਹਦਾ ਨਾਲ ਇੱਕ ਜਿਹੜੀ ਸਾਡੀ ਦਵਾਈ ਲੰਮਾ ਸਮਾਂ ਕੋਈ ਨਹੀਂ ਖਾਣੀ ਪੈਂਦੀ ਜੀ।
ਪਰ ਪਰ ਮੈਂ ਮੈਂ ਵੈਦ ਸਾਹਿਬ ਇਹ ਗੱਲ ਕਰ ਰਿਹਾ ਵੀ ਐਲੋਪੈਥੀ 'ਚ, ਆਯੁਰਵੇਦ 'ਚ ਬੜੇ ਡਾਕਟਰ ਨੇ, ਬੜੇ ਸਾਇੰਟਿਸਟ ਨੇ ਜਿਹੜੇ ਕੈਂਸਰ ਦਾ ਜਾਂ ਹੋਰ ਬਿਮਾਰੀਆਂ ਦਾ ਇਲਾਜ ਲੱਭਣ ਲਈ ਦਿਨ ਰਾਤ ਇੱਕ ਕਰੀ ਬੈਠੇ ਨੇ।
ਹਾਂਜੀ।
ਤੁਹਾਡੇ ਕੋਲ ਇਹੋ ਜਿਹਾ ਕੀ ਜਾਦੂ ਹੈ, ਇਹੋ ਜਿਹਾ ਕੀ ਤੁਹਾਡੇ ਕੋਲ ਕੋਈ ਫਾਰਮੂਲਾ ਹੈ ਜਿਹਦੇ ਨਾਲ ਤੁਸੀਂ ਇਹੋ ਜਿਹੀ ਦਵਾਈ ਬਣਾ ਲੈਂਦੇ ਹੋ?
ਆਪਣੇ ਫਾਰਮੂਲੇ ਨੇ ਜੀ, ਸਾਡੀ ਆਪਣੀ ਟੀਮ ਆ, ਸਾਡਾ ਆਸ- ਆਪਸ ਵਿੱਚ ਸਾਡੀ ਬਹੁਤ ਵੱਡੀ ਟੀਮ ਆ ਆਪਸ ਵਿੱਚ। ਇਹ ਰਿਸਰਚ ਕਰਦੇ ਆ, ਵੈਸੇ ਹੀ ਨਹੀਂ ਹੈਗਾ ਵੀ ਤੁੱਕੇ ਨਾਲ ਕਰ ਦਿੰਦੇ ਜੀ ਇਹ।
ਅੱਛਾ।
ਹਾਂਜੀ ਹਾਂਜੀ, ਪੂਰੀ ਰਿਸਰਚ ਕਰਕੇ ਸਾਡੀ ਬਹੁਤ ਵੱਡੀ ਟੀਮ ਆ ਜੀ। ਹਜ਼ਾਰਾਂ ਸਾਲ ਦੇ ਚਲੇ ਆ ਰਹੇ ਨੇ ਜੀ ਇਹ। ਇਹ ਕੋਈ ਇਹ ਨਹੀਂ ਵੀ ਅਸੀਂ ਖੋਜ ਕੀਤੀ ਆ, ਦੁਨੀਆ ਉੱਪਰ ਦੇ ਉੱਪਰ ਪਈ ਆ। ਗੱਲ ਇਹ ਆ ਵੀ ਚੀਜ਼ ਨੂੰ ਸਾਹਮਣੇ ਲੈ ਕੇ ਆਉਣ ਦਾ, ਵੀ ਤੁਸੀਂ ਸਹੀ ਚੀਜ਼ ਨੂੰ ਸਾਹਮਣੇ ਕਿਵੇਂ ਲੈ ਕੇ ਆਉਂਦੇ ਹੋ ਜੀ।
ਅੱਛਾ।
ਹੁਣ ਮੰਨ ਲਓ ਡਾਕਟਰ ਕਹਿ ਦੇਣ ਵੀ ਇਹਦੇ ਗੋਡੇ ਨਵੇਂ ਪਾਓ ਜੀ, ਆਪਾਂ ਉਹੀ ਗੋਡੇ ਨਵੇਂ ਬਣਾ ਦਿੰਦੇ ਆ ਜੀ।
ਅੱਛਾ।
ਹਾਂਜੀ, ਜੇ ਲੀਵਰ ਟ੍ਰਾਂਸਪਲਾਂਟ ਕਰਾਉਣ ਲਈ, ਲੀਵਰ ਸਿਰੋਸਿਸ ਹੋ ਗਿਆ ਜੀ, ਲੀਵਰ ਟ੍ਰਾਂਸਪਲਾਂਟ ਕਰਾਉਣ ਨੂੰ ਕਹਿਤਾ, ਲੀਵਰ ਬਦਲਾਉਣ ਦੀ ਲੋੜ ਨਹੀਂ, ਉਹੀ ਲੀਵਰ ਨਵਾਂ ਬਣਾਵਾਂਗੇ ਆਪਾਂ।
ਅੱਛਾ।
ਹਾਂਜੀ ਹਾਂਜੀ।
ਮਤਲਬ ਇੰਨਾ ਹੈ ਦਾਵਾ ਤੁਹਾਡਾ?
ਇੰਨਾ ਹੈਗਾ ਜੀ, ਦਸ ਦਿਨ ਚ ਰਿਜ਼ਲਟ ਆਊਗਾ ਨਾਲੇ ਜੀ। ਹਾਂਜੀ, ਦਸ ਦਿਨ ਚ ਦਿਖਾ ਲਾਂਗੇ ਦਵਾਈ ਹੁੰਦੀ ਕੀ ਆ।
ਅੱਛਾ, ਤੇ ਦਵਾਈ ਤੁਹਾਡੀ ਮਹਿੰਗੀ ਕਿੰਨੀ ਕੁ ਹੈ?
ਨਹੀਂ ਚਲੋ ਜੀ, ਨਾ ਦਵਾਈ ਮਹਿੰਗੀ ਨਾ ਸਸਤੀ ਆ ਜੀ, ਡਿਪੈਂਡ ਕਰਦਾ ਵੀ ਉਹਦੇ 'ਚ ਕਿਹੜੀ ਚੀਜ਼ ਪੈਂਦੀ ਆ ਜੀ। ਨਾ ਬਹੁਤੀ ਮਹਿੰਗੀ ਹੋਵੇ, ਨਾ ਬਹੁਤੀ ਸਸਤੀ ਹੋਵੇ ਜੀ। ਜਿਹੜੀ ਚੀਜ਼ ਜਿੰਨੇ ਕੁ ਦੀ ਹੈਗੀ ਆ, ਉਹਦੇ ਵਿੱਚ ਉਨੇ ਹਿਸਾਬ ਨਾਲ ਰੇਟ ਰੱਖਿਆ ਰੱਖਿਆ ਰੇਟ ਜੀ। ਉਹ ਬਹੁਤੀ ਮਹਿੰਗੀ ਇੰਨੀਆਂ ਨਾ ਮਹਿੰਗੀ ਨਾ ਸਸਤੀ ਆ ਜੀ ਉਹ। ਹੁਣ ਗੱਲ ਹਰੇਕ ਚੀਜ਼ ਦੀ ਅਲੱਗ-ਅਲੱਗ ਬਿਮਾਰੀ, ਅਲੱਗ-ਅਲੱਗ ਇਲਾਜ ਆ ਜੀ।
ਪਰ ਦੂਜੀਆਂ ਪੈਥੀਆਂ ਦੇ ਮੁਕਾਬਲੇ ਸਾਡੀ ਦਵਾਈ ਫੇਰ ਸਸਤੀ ਆ।
ਨਹੀਂ, ਤੁਹਾਡੇ ਜਿਹੜੇ ਜਿੰਨੇ ਵੀ ਵੈਦ ਨੇ ਆਯੁਰਵੈਦ ਦੇ, ਬੜੇ ਸਾਰੇ ਵੈਦ ਨੇ ਜਿਨ੍ਹਾਂ ਦੇ ਵਿਚਾਰ ਆਪਸ 'ਚ ਨਹੀਂ ਮਿਲਦੇ। ਮਤਲਬ ਕੋਈ ਵੈਦ ਆਖੀ ਜਾਂਦਾ ਵੀ ਜਦੋਂ ਖੂਨ ਗਾੜਾ ਹੋ ਜੇ ਤੇ ਘਿਓ ਨਹੀਂ ਖਾਣਾ, ਤੁਸੀਂ ਅ, ਦੁੱਧ ਨਹੀਂ ਪੀਣਾ, ਤੇ ਕੋਈ ਵੈਦ ਕਹੀ ਜਾਂਦਾ ਵੀ ਨਾ ਵੀ ਨਾ, ਖੂਨ ਜਿੰਨਾ ਮਰਜ਼ੀ ਗਾੜਾ ਹੋ ਗਿਆ, ਤੁਸੀਂ ਘਿਓ ਖਾ ਸਕਦੇ ਹੋ, ਦੁੱਧ ਪੀ ਸਕਦੇ ਹੋ।
ਹਾਂਜੀ।
ਕੋਈ ਵੈਦ ਅ, ਕੋਈ ਪਰਹੇਜ਼ ਕਰਾਈ ਜਾਂਦਾ ਉਸੇ ਹੀ ਬਿਮਾਰੀ 'ਚ, ਕੋਈ ਵੈਦ ਜਿਹੜਾ ਉਸੇ ਹੀ ਬਿਮਾਰੀ 'ਚ ਉਹ ਕਹਿੰਦਾ ਇਹ ਪਰਹੇਜ਼ ਕਰਨ ਦੀ ਲੋੜ ਹੀ ਨਹੀਂ ਹੈਗੀ। ਵੈਦਾਂ ਦੇ ਵਿਚਾਰਾਂ 'ਚ ਇੰਨਾ ਫਰਕ ਕਿਉਂ ਹੁੰਦਾ?
ਦੇਖੋ ਦੇਖੋ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਇਹ ਤਾਂ ਬਹੁਤ ਤਰ੍ਹਾਂ ਦੀਆਂ ਨੇ ਨੈੱਟ ਦੇ ਉੱਪਰ। ਕੋਈ ਕਹਿੰਦਾ ਸਵੇਰ ਨੂੰ ਇੰਨੇ ਗਲਾਸ ਪਾਣੀ ਪੀਓ, ਕੋਈ ਕਹਿੰਦਾ ਜੀ ਤੁਰਨ ਦੇ ਇੰਨੇ ਤਰੀਕੇ ਨੇ, ਕੋਈ ਕਹਿੰਦਾ ਪਾਣੀ ਪੀਣ ਦੇ ਇੰਨੇ ਤਰੀਕੇ ਨੇ, ਕੋਈ ਕਹਿੰਦਾ ਖੜ੍ਹ ਕੇ ਪਾਣੀ ਪੀਓ, ਗੋਡਿਆਂ 'ਚ ਪਾਣੀ ਆ ਜਾਊਗਾ ਜੀ।
ਬਿਲਕੁਲ ਬਿਲਕੁਲ।
ਹੁਣ ਕੋਈ ਕਹਿੰਦਾ ਰੋਟੀ ਨਾਲ ਪਾਣੀ ਪੀਣਾ ਚਾਹੀਦਾ, ਕੋਈ ਕਹਿੰਦਾ ਨਹੀਂ ਪੀਣਾ ਚਾਹੀਦਾ, ਪਰ ਅਸੀਂ ਕਹਿੰਦੇ ਹਾਂ ਰੋਟੀ ਨਾਲ ਪਾਣੀ ਪੀਣਾ ਚਾਹੀਦਾ ਹੈ।
ਅੱਛਾ, ਤੁਸੀਂ ਕਹਿੰਦੇ ਰੋਟੀ ਨਾਲ ਪਾਣੀ ਪੀਣਾ ਚਾਹੀਦਾ?
ਜਿੰਨੀ ਜ਼ਰੂਰਤ ਆ, ਕਿਉਂਕਿ ਰੋਟੀ ਦਾ ਜੂਸ ਬਣ ਕੇ ਹੀ ਗਾਹਾਂ ਜਾਣਾ ਹੈ। ਆਪਣੇ ਬਜ਼ੁਰਗ ਸੀਗੇ ਜੀ, ਰੋਟੀ ਨਾਲੇ ਪਾਣੀ ਪੀਂਦੇ ਸੀਗੇ ਜੀ। ਤੁਸੀਂ ਵੀ ਹੁਣ ਤੱਕ ਵੀ ਰੋਟੀ ਨਾਲੇ ਪਾਣੀ ਪੀਂਦੇ ਰਹੇ ਹੋ ਜੀ।
ਉਹ ਵੈਦ ਸਾਹਿਬ, ਮੈਂ ਤਾਂ ਪਿਛਲੇ ਚਾਰ ਸਾਲ ਤੋਂ ਪਾਣੀ ਛੱਡਿਆ ਹੋਇਆ ਰੋਟੀ ਨਾਲ ਪੀਣਾ, ਕਿਉਂਕਿ ਮੈਨੂੰ ਤਾਂ ਇਹ ਆ ਵੀ ਬਹੁਤ ਸਾਰੇ ਵੈਦਾਂ ਤੋਂ ਸੁਣ ਲਿਆ ਵੀ ਨਹੀਂ ਪੀਣਾ ਤੇ ਆਪਾਂ ਨਹੀਂ ਪੀਂਦੇ।
ਨਹੀਂ, ਨਹੀਂ, ਰੋਟੀ ਨਹੀਂ ਨਹੀਂ, ਰੋਟੀ ਨਾਲ ਪਾਣੀ ਪੀਆ ਕਰੋ। ਇੱਕ ਤੁਸੀਂ ਦੇਖੋ, ਰੋਟੀ ਨਾਲ ਤੁਹਾਡਾ ਸਰੀਰ ਪਾਣੀ ਮੰਗਦਾ ਏ, ਪਰ ਤੁਸੀਂ ਪੀਂਦੇ ਤਾਂ ਨਹੀਂ ਹੈਗੇ ਵੀ ਕਿਹਾ ਹੋਇਆ ਏ। ਤੁਹਾਡਾ ਸਰੀਰ ਮੰਗ ਰਿਹਾ ਏ, ਤੁਸੀਂ ਪੀ ਨਹੀਂ ਰਹੇ। ਸਿਆਣੇ ਕਹਿੰਦੇ ਵੀ ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ। ਆਪਾਂ ਉਲਟ ਕੰਮ ਕਰਨ ਲੱਗ ਗਿਆ। ਆਪਾਂ ਲੋਕਾਂ ਦੇ ਜਿਹੜੇ ਖਾਣ ਪੀਣ ਲੱਗ ਗਏ, ਪਹਿਨਣ ਲੱਗ ਗਏ ਮਰਜ਼ੀ ਨਾਲ, ਫਿਰ ਬਿਮਾਰ ਤਾਂ ਆਪ ਹੀ ਹੋਣਾ ਏ। ਜੇ ਆਪਣੇ ਬਜ਼ੁਰਗ ਰੋਟੀ ਨਾਲੇ ਪਾਣੀ ਪੀਂਦੇ ਸੀਗੇ ਜੀ, ਜੇ ਇਹ ਫਾਰਮੂਲਾ ਗਲਤ ਹੁੰਦਾ ਤੁਹਾਨੂੰ ਦੱਸ ਦੇ ਉਹ ਵੀ ਡਾਕਟਰ ਸਾਹਿਬ, ਆਜ਼ਾਦ ਸਾਹਿਬ, ਪੁੱਤ ਨਾਲ ਪਾਣੀ ਨਹੀਂ ਪੀਣਾ, ਮਾੜਾ ਹੁੰਦਾ ਇਹ। ਤੁਸੀਂ ਆਪ ਪੀਂਦੇ ਰਹੇ ਹੁਣ ਤੱਕ, ਜੇ ਤੁਹਾਨੂੰ ਕੋਈ ਬਿਮਾਰੀ ਸੀਗੀ ਲੱਗੀ ਜਦੋਂ ਤੁਸੀਂ ਪੀਂਦੇ ਸੀਗੇ ਜੀ?
ਨਹੀਂ।
ਫਿਰ ਇਹ ਕਿੱਥੋਂ ਆ ਗਿਆ ਜੀ? ਮ- ਦੇਖੋ, ਇਹ ਤੁਹਾਡੀ ਗੱਲ ਵੱਖਰੀ ਗੱਲ ਹੈ ਵੀ ਜਿਹਦੇ ਮੂੰਹ 'ਚ ਜੋ ਆਉਂਦਾ ਉਹੀ ਬੋਲੀ ਜਾ ਰਿਹਾ ਜੀ।
ਹੁਣ ਜਿਹੜੀ ਤੁਸੀਂ ਇੱਕ ਗੱਲ ਕੀਤੀ ਆ ਵੀ ਕਈ ਵੈਦ ਨੇ ਜਿਹੜੇ ਕਹਿੰਦੇ ਨੇ ਵੀ ਖੜ ਕੇ ਪਾਣੀ ਬਿਲਕੁਲ ਨਹੀਂ ਪੀਣਾ ਚਾਹੀਦਾ, ਨਹੀਂ ਤਾਂ ਇਹ ਗੋਡਿਆਂ ਚਲਾ ਜਾਂਦਾ, ਗੋਡੇ ਗਲ ਜਾਂਦੇ ਨੇ। ਕੀ ਇਹ ਸੱਚ ਹੈ ਵੀ ਖੜ ਕੇ ਪਾਣੀ ਅਗਰ ਪੀਏ ਤਾਂ ਗੋਡਿਆਂ ਚਲਾ ਜਾਂਦਾ?
ਐਂ ਗੋਡਿਆਂ ਚੱਲ ਜਾਊਗਾ, ਇੰਨਾ ਲੰਬਾ ਪ੍ਰੋਸੈਸ ਆ ਜੇ ਪਾਣੀ ਜਾਣ ਦਾ, ਐਂ ਥੋੜਾ ਗੋਡਾ ਚੱਲ ਜਾਊਗਾ, ਫਿਰ ਤਾਂ ਪੈਰਾਂ ਚੱਲ ਜਾਊਗਾ ਪਾਣੀ, ਫਿਰ ਤਾਂ ਪੈਰ ਹੀ ਭਾਰੀ ਹੋਣਗੇ ਬੰਦੇ ਦੇ ਜੀ। ਹੁਣ ਬਹੁਤ ਆਮ ਗੱਲ ਪ੍ਰਚਲਿਤ ਆ ਇਹ ਵੀ ਜਿਹੜਾ ਭਾਰੀ ਬੰਦਾ ਉਹਦੇ ਗੋਡੇ ਖਰਾਬ ਹੁੰਦੇ ਨੇ। ਇਹ ਗੱਲ ਤੁਸੀਂ ਦਾਣਾ ਮੰਡੀ ਦੇ ਲੇਬਰ ਜਾਂ ਤੁਸੀਂ ਕੋਲਡ ਸਟੋਰ ਦੇ ਲੇਬਰ ਰੋਜ਼ ਕਿੰਨੇ ਬੋਝ ਚੱਕਦੀ ਆ, ਉਹਨਾਂ ਗੋਡੇ ਰੋਜ਼ ਖਰਾਬ ਹੋ ਜਾਣਾ। ਗੋਡੇ ਖਰਾਬ ਹੋਣਾ ਇੱਕ ਬਿਮਾਰੀ ਆ। ਪੰਜਾਹ ਕਿਲੋ ਦੇ ਵੀ ਖਰਾਬ ਹੋ ਸਕਦੇ, ਦੋ ਕੁਇੰਟਲ ਦੇ ਵੀ ਖਰਾਬ ਨਹੀਂ ਹੋ ਸਕਦੇ ਉਹ। ਉਹ ਇੱਕ ਬਿਮਾਰੀ ਆ, ਉਹ ਕਿਸੇ ਨੂੰ ਵੀ ਲੱਗ ਸਕਦੀ ਆ। ਉਹ ਉਹਦਾ ਭਾਰ ਨਾਲ ਕੋਈ ਸੰਬੰਧ ਨਹੀਂ ਹੈਗਾ।
ਅੱਛਾ।
ਹਾਂ, ਲੱਸੀ, ਮੱਖਣ, ਘਿਓ ਇਹ ਖਾਣਾ ਚਾਹੀਦਾ ਨਾ, ਕੋਈ ਪ੍ਰੋਬਲਮ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਭਾਵੇਂ ਕਿਸੇ ਦਾ ਟ੍ਰਾਈਗਲਾਈਸਰਾਈਡ ਜਾਂ ਕੋਲੇਸਟ੍ਰੋਲ ਵਧਿਆ ਹੋਵੇ ਤਾਂ ਵੀ ਮ- ਮੱਖਣ ਘਿਓ ਖਾ ਲੈਣਾ ਚਾਹੀਦਾ।
ਬਹੁਤ ਹੀ ਫਾਇਦੇਮੰਦ ਆ।
ਘਿਓ ਤੇ ਫਿਰ ਵੀ ਕੁਝ ਹਾਲੇ ਗਾਈਡਲਾਈਨ ਹੋ ਸਕਦੀ ਹੈ, ਮੱਖਣ ਬਹੁਤ ਫਾਇਦੇਮੰਦ ਹੈ ਜੀ।
ਅੱਛਾ, ਭਾਵੇਂ ਕਿਸੇ ਦਾ ਖੂਨ ਗਾੜਾ ਹੈ, ਟ੍ਰਾਈਗਲਾਈਸਰਾਈਡ ਵਧਿਆ ਹੈ, ਕੋਲੇਸਟ੍ਰੋਲ ਵਧਿਆ, ਉਹਨੂੰ ਮੱਖਣ ਖਾ ਲੈਣਾ ਚਾਹੀਦਾ।
ਬਿਲਕੁਲ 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 ਵਧੀਆ ਜੀ, ਉਹਨੂੰ ਮੱਖਣ ਖਾ ਲੈਣਾ ਚਾਹੀਦਾ, ਮੱਖਣ ਗੁੱਡ ਆ ਜੀ।
ਕਮਾਲ ਹੈ ਜੀ। ਤੁਸੀਂ ਦੇਖੋ, ਇਹ ਪੰਨੂ ਵੈਦ ਸਾਹਿਬ ਨੇ, ਔਰ ਹੁਣ ਤੱਕ ਕਈ ਵੈਦ, ਕਈ ਡਾਕਟਰ ਇਹ ਕਹਿੰਦੇ ਨੇ ਵੀ ਜੇ ਤੁਹਾਡਾ ਟ੍ਰਾਈਗਲਾਈਸਰਾਈਡ ਵੱਧ ਗਿਆ, ਕੋਲੇਸਟ੍ਰੋਲ ਵੱਧ ਗਿਆ, ਖੂਨ ਗਾੜਾ ਹੋ ਗਿਆ, ਤੁਸੀਂ ਬਿਲਕੁਲ ਮੱਖਣ ਨਹੀਂ ਖਾਣਾ, ਨਹੀਂ ਤਾਂ ਤੁਹਾਨੂੰ ਹਾਰਟ ਅਟੈਕ ਹੋਊਗਾ।
ਅਸੀਂ
ਵੈਦ ਸਾਹਿਬ, ਜੇਕਰ ਮੰਨ ਲਓ ਇਸ ਤਰ੍ਹਾਂ ਕੋਈ ਮੱਖਣ ਖਾਈ ਜਾਏ ਤਾਂ ਜਿਵੇਂ ਡਾਕਟਰ ਕਹਿੰਦੇ ਨੇ ਵੀ ਤੁਸੀਂ ਫਿਰ ਤੁਹਾਨੂੰ ਹਾਰਟ ਅਟੈਕ ਹੋ ਜਾਊਗਾ।
ਹਾਂਜੀ ਜੀ, ਪਤਾ ਗੱਲ ਕੀ ਹੁੰਦੀ, ਦੇਖੋ ਹਰੇਕ ਤਰ੍ਹਾਂ ਦੀ ਅਲੱਗ-ਅਲੱਗ ਸੋਚ ਹੁੰਦੀ ਹੈ, ਅਲੱਗ-ਅਲੱਗ ਵਿਧੀਆਂ ਹੁੰਦੀਆਂ ਨੇ। ਕਿਨਾਂ ਨੂੰ ਕਿਸੇ ਨੂੰ ਕੁਛ ਪੜ੍ਹਾਇਆ ਜਾਂਦਾ ਏ, ਕਿੰਨੇ ਤਰ੍ਹਾਂ ਦਾ ਇਤਿਹਾਸ ਪਿਆ ਏ, ਉਹਨੂੰ ਉਹਦੇ ਵੈਸੇ ਆਪਾਂ ਕੰਟਰੋਵਰਸੀ ਨਹੀਂ ਪੈਣਾ ਚਾਹੀਦਾ ਆਪਾਂ ਨੂੰ, ਕਿਉਂਕਿ ਉਹ ਵਿੱਚ ਬਹੁਤ ਵਿਚਾਰਾਧਾਰਾ ਦੇ ਬੰਦਾ ਕਨਫਿਊਜ਼ ਹੋ ਜਾਂਦਾ। ਅਗਲਾ ਕਹੂ ਮੇਰੇ ਤੇ ਯਕੀਨ ਕਰੂ ਨਹੀਂ ਕਰੂ ਜੀ, ਅਗਲਾ ਨੇ ਇਹ ਆਪਣੇ ਤੌਰ ਤੇ ਜਾ ਕੇ ਸ਼ਰਤੀ ਗੱਲਾਂ ਨਹੀਂ ਕਰਕੇ ਜੀ। ਉਹ ਇਹ ਜਿਹੜਾ ਇਹ ਵਿਸ਼ਾ ਏ, ਇਹ ਕੰਟਰੋਵਰਸੀ ਦਾ ਵਿਸ਼ਾ ਜੀ ਇਹ।
ਨਹੀਂ, ਬਿਲਕੁਲ ਵਿਸ਼ਾ ਤਾਂ ਕੰਟਰੋਵਰਸੀ ਦਾ ਨਹੀਂ।
ਸਿਆਣੇ ਕਹਿੰਦੇ ਖਾਓ ਮਨ ਭਾਉਂਦਾ, ਪਹਿਲਾਂ ਜੱਗ ਭਾਉਂਦਾ ਜੀ ਬਸ।
ਵੈਦ ਸਾਹਿਬ ਵੇਖੋ, ਵਿਸ਼ਾ ਤਾਂ ਇਹ ਕੰਟਰੋਵਰਸੀ ਦਾ, ਤੁਹਾਡੀ ਗੱਲ ਬਿਲਕੁਲ ਠੀਕ ਆ, ਪਰ ਤੁਸੀਂ ਵੀ ਇੱਕ ਮਸ਼ਹੂਰ ਵੈਦ ਹੋ ਤੇ ਹਜ਼ਾਰਾਂ ਲੋਕ ਤੁਹਾਡੇ ਕੋਲ ਦਵਾਈ ਲੈਣ ਆਉਂਦੇ ਨੇ, ਕੈਂਸਰ ਤੱਕ ਨੂੰ ਠੀਕ ਕਰਨ ਦੀ ਤੁਸੀਂ ਗੱਲ ਕਰਦੇ ਹੋ, ਤੇ ਤੁਹਾਡੇ ਕੋਲੋਂ ਫਿਰ ਇਹ ਦਰਸ਼ਕਾਂ ਦੇ ਅੱਗੇ ਗੱਲਾਂ ਕਲੀਅਰ ਤੇ ਕਰਾਉਣੀਆਂ ਠੀਕ ਨੇ ਨਾ?
ਹਾਂਜੀ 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 ਹਾਂਜੀ, ਬਿਲਕੁਲ ਜੀ। ਅਸੀਂ ਨਹੀਂ ਮੱਖਣ ਬੰਦ ਕਰਾਉਂਦੇ ਕਿਸੇ ਦਾ ਜੀ, ਲੱਸੀ ਮੱਖਣ ਅਸੀਂ ਨਹੀਂ ਬੰਦ ਕਰਾਉਂਦੇ ਜੀ। ਅਸੀਂ ਤਾਂ ਜੇ ਦਵਾਈਆਂ ਦਾ ਸਾਡਾ ਪਰਹੇਜ਼ ਆ, ਉਹ ਖੱਟੀ ਤਲੀਆਂ ਚੀਜ਼ਾਂ ਦਾ ਪਰਹੇਜ਼ ਆ, ਬਾਕੀ ਸਾਡਾ ਕੋਈ ਪਰਹੇਜ਼ ਨਹੀਂ ਹੈਗਾ ਜੀ।
ਅੱਛਾ
ਸਿਰਫ ਕਿਡਨੀ ਦਾ ਪਰਹੇਜ਼ ਵੱਧ ਨੇ ਜੀ। ਜੇ ਕਿਡਨੀ ਦੇ ਠੀਕ ਕਰਾਉਣੀ ਆ, ਉਹਦੇ ਪਰਹੇਜ਼ ਥੋੜ੍ਹੇ ਵੱਧ ਰੱਖਣੇ ਪੈਂਦੇ ਅਲੱਗ, ਨਹੀਂ ਲਗਭਗ ਸਾਰਿਆਂ ਦੇ ਪਰਹੇਜ਼ ਕਾਮਨ ਨੇ ਜੀ।
ਅੱਛਾ, ਫਿਰ ਇਹ ਜਿਹੜੀਆਂ ਤੁਸੀਂ ਦਵਾਈਆਂ ਬਣਾਉਣੇ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਕੈਂਸਰ ਵੀ ਤੁਸੀਂ ਠੀਕ ਕਰ ਦਿੰਦੇ ਹੋ, ਤੁਸੀਂ ਲੀਵਰ ਕਿਸੇ ਦਾ ਕਿੰਨਾ ਵੀ ਖਰਾਬ ਹੈ ਤੁਸੀਂ ਕਹਿੰਦੇ ਹੋ ਮਤਲਬ ਅਸੀਂ,
ਹਾਂਜੀ, ਜਿੰਨਾ ਮਰਜ਼ੀ ਖਰਾਬ ਹੋ ਜਾਏ ਜੀ, ਪਾਣੀ ਵੀ ਭਰਿਆ ਹੋਇਆ ਹੈ, ਛੱਡਣ ਲੱਗ ਗਿਆ ਪਾਣੀ ਤਾਂ ਵੀ ਬਿਲਕੁਲ ਠੀਕ ਹੋਊਗਾ ਜੀ ਉਹ।
ਤੇ ਫਿਰ ਇਹ ਜਿਹੜੀਆਂ ਤੁਸੀਂ ਦਵਾਈਆਂ ਬਣਾਉਣੇ ਹੋ, ਦਵਾਈਆਂ ਕਿੱਥੋਂ ਲੈਂਦੇ ਹੋ?
ਦਵਾਈਆਂ ਰੈਸਪੀ ਸਾਡੀ ਆਪਣੀ ਹੈ ਜੀ।
ਅੱਛਾ, ਨਹੀਂ ਅੱਗੋਂ ਕਿਤੋਂ ਲੈਂਦੇ ਹੋ ਕਿਸੇ ਕੰਪਨੀ ਤੋਂ ਜਾਂ ਆਪ ਬਣਾਉਂਦੇ ਹੋ?
ਨਹੀਂ ਨਹੀਂ ਦਵਾਈ ਨਹੀਂ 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 ਦਵਾਈ ਅਸੀਂ ਆਪ ਤਿਆਰ ਕਰਦੇ ਹਾਂ। ਦਵਾਈ ਕਿਸੇ ਫਿਰ ਇੰਨਾ ਕੌਨਫੀਡੈਂਸ ਨਹੀਂ ਦਿਖਾ ਸਕਦੇ ਹੈਗੇ।
ਹੂੰ
ਜੇ ਦਵਾਈ ਮੁੱਲੇ ਮਿਲਦੀ ਫਿਰ ਕੋਈ ਵੀ ਲੈ ਸਕਦਾ, ਚੱਕ ਲੈ ਸਕਦਾ ਜੀ ਉਹ। ਅਸੀਂ ਦਵਾਈਆਂ ਆਪ ਤਿਆਰ ਕਰਦੇ ਹਾਂ,
ਅੱਛਾ, ਸਾਰੀਆਂ।
ਸਾਡੀਆਂ ਸਾਰੀ ਦਵਾਈਆਂ ਆਪ ਤਿਆਰ ਕਰਦੇ ਹਾਂ ਅਸੀਂ। ਅਸੀਂ ਦਵਾਈ ਕੋਈ ਮੁੱਲ ਨਹੀਂ ਲੈ ਕੇ ਆਉਂਦੇ ਹੈਗੇ ਜੀ।
ਅੱਛਾ, ਤੇ ਉਹ ਫਿਰ ਜਿਹੜਾ ਕੱਚਾ ਮਾਲ ਹੈ ਦਵਾਈਆਂ ਬਣਾਉਣ ਵਾਲਾ, ਉਹ ਕਿੱਥੋਂ ਲੈਂਦੇ ਹੋ?
ਉਹ ਦੁਕਾਨ ਉਹ ਤਾਂ ਜਿਹੜਾ ਤੁਹਾਡਾ ਸਵਾਲ ਬਹੁਤ ਵਧੀਆ, ਇਹਦੇ ਵਿੱਚ ਵੀ ਬਹੁਤ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ।
ਹੂੰ
ਚੀਜ਼ਾਂ ਦੇ ਵਿੱਚ ਵੀ ਬਹੁਤ ਡੁਪਲੀਕੇਸੀ ਆ।
ਹੂੰ
ਜੇ ਚੀਜ਼ ਵਧੀਆ ਤਰੀਕੇ ਦੀ ਸ਼ੁੱਧ ਚੀਜ਼ ਹੋਊਗੀ, ਸ਼ੁੱਧ ਤਰੀਕੇ ਨਾਲ ਬਣੀ ਹੋਊਗੀ, ਉਹ ਤਾਂ ਹੀ ਕੰਮ ਕਰੂਗੀ। ਜੋ ਸ਼ੁੱਧ ਰਾ ਮਟੀਰੀਅਲ ਸ਼ੁੱਧ ਨਹੀਂ ਹੋਊਗਾ ਤਾਂ ਉਹਨੇ ਕੰਮ ਨਹੀਂ ਕਰਨਾ ਹੈਗਾ ਜੀ। ਅਸੀਂ ਸਾਨੂੰ ਉਹ ਵੀ ਪਰਖ ਹੈਗੀ ਆ, ਅਸੀਂ ਉਹ ਵੀ ਆਪਣੇ ਤਰੀਕੇ ਨਾਲ ਵਧੀਆ ਦੇਖ ਕੇ ਲੈ ਕੇ ਆਉਂਦੇ ਹਾਂ। ਉੱਥੇ ਅਸੀਂ ਕੋਈ ਸਮਝੌਤਾ ਨਹੀਂ ਕਰਦੇ ਹੈਗੇ ਜੀ। ਜਿਹੜੀ ਚੀਜ਼ ਜਿੰਨਾਂ ਦੀ ਮਰਜ਼ੀ ਆਵੇ ਜੀ, ਅਸੀਂ ਉਹ ਲਿਆ ਕੇ ਪਾਉਣੀ ਓ ਪਾਉਣੀ ਆ ਜੀ। ਉਹ ਉਹਦੀ ਫਾਰਮੇਸੀ ਬਣਨੀ ਉਹ ਤਾਂ ਜੀ ਪੂਰਾ ਉਹਦਾ ਫਾਰਮੂਲਾ ਜੀ ਉਹ ਜੇ ਚੀਜ਼ ਪੂਰੀ ਪਾਵਾਂਗੇ ਜੀ ਉਹ।
ਅੱਛਾ, ਜਿਵੇਂ ਬਹੁਤ ਸਾਰੇ ਲੋਕਾਂ ਦਾ ਬੀਪੀ ਵੱਧਦਾ, ਸ਼ੂਗਰ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ, ਇਹ ਤਾਂ ਮੇਰੇ ਖਿਆਲ ਨਾਲ ਸ਼ੂਗਰ ਤੇ ਬਲੱਡ ਵਧਣਾ ਜਾਂ ਘਟਣਾ, ਇਹ ਤਾਂ ਹਰ ਇੱਕ ਬੰਦੇ ਨੂੰ ਕ- ਤਕਰੀਬਨ ਬਿਮਾਰੀ ਹੋਈ ਪਈ।
ਹਾਂਜੀ, ਜਿਹੜਾ ਸਾਡੇ ਸ਼ੂਗਰ ਵੀ, ਜਿਹੜਾ ਸਾਡਾ ਸ਼ੂਗਰ ਦਾ ਸਕਸੈਸ ਰੇਟ ਆ ਉਹ ਵੀ ਬਹੁਤ ਵਧੀਆ ਜੀ। ਉਹ ਸਾਡੀ ਦਵਾਈ ਤਿੰਨ ਕੁ ਮਹੀਨੇ ਖਾਣੀ ਪੈਂਦੀ ਸ਼ੂਗਰ ਦੀ, ਸਾਡੀ ਦਵਾਈ ਲੰਮਾ ਸਮਾਂ ਸ਼ੂਗਰ ਦੀ ਨਹੀਂ ਖਾਣੀ ਪੈਂਦੀ ਜੀ।
ਅੱਛਾ, ਬਿਲਕੁਲ ਠੀਕ ਹੋ ਜਾਂਦਾ?
ਹਾਂਜੀ, ਬਿਲਕੁਲ ਠੀਕ ਹੁੰਦੇ ਸ਼ੂਗਰ ਜੀ, ਸਕਸੈਸ ਰੇਟ ਬਹੁਤ ਜ਼ਿਆਦਾ ਆ ਜੀ।
ਅੱਛਾ, ਇਹ ਵੀ ਦਵਾਈਆਂ ਤੁਸੀਂ ਆਪ ਬਣਾਉਣੀ?
ਸਾਰੀਆਂ ਦਵਾਈਆਂ ਬਣਾਉਂਦੇ ਸੀ, ਦਵਾਈ ਮੁੱਲ ਲੈ ਕੇ ਨਹੀਂ ਆਉਂਦੇ ਜੀ। ਨੜਿਨਵੇਂ ਪੁਆਇੰਟ ਨੌ ਤੋਂ ਬਾਅਦ ਜਿਹੜਾ ਇੱਕ ਪੁਆਇੰਟ ਆ, ਉਹ ਦਵਾਈ ਵੀ ਅਸੀਂ ਮੁੱਲ ਨਹੀਂ ਲੈ ਕੇ ਆਉਂਦੇ ਜੀ।
ਜੀ।
ਇੰਨਾ ਕੌਨਫੀਡੈਂਸ ਤਾਂ ਦਿਖਾ ਸਕਦੇ ਹਾਂ ਤੁਹਾਨੂੰ, ਜੇ ਦੁਨੀਆ ਨੂੰ ਵੱਖਰੇ ਆ ਅਸੀਂ ਤੁਹਾਡੇ ਨਾਲ ਤਾਂ ਗੱਲ ਕਰ ਸਕਦੇ ਹਾਂ। ਜੇ ਦਵਾਈ ਉਹ ਮੁੱਲ ਲੈ ਕੇ ਆਉਣੀ, ਜੇ ਮਾਰਕੀਟ 'ਚੋਂ ਮਿਲਦੀ ਵੀ, ਮੈਂ ਤੁਹਾਨੂੰ ਮੇਰੇ ਇੰਟਰਵਿਊ ਤੋਂ ਦੇਣ ਦਾ ਮੈਨੂੰ ਕੀ ਫਾਇਦਾ ਜੀ?
ਹੂੰ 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 ਬਿਲਕੁਲ।
ਫਿਰ ਤਾਂ ਮਾਰਕੀਟ 'ਚ ਮਿਲ ਸਕਦਾ, ਕੋਈ ਵੀ ਲਿਆ ਸਕਦਾ ਫਿਰ ਤਾਂ ਜੀ ਉਹ। ਅਸੀਂ ਕੋਈ ਮਾਰਕੀਟ ਦੀ ਦਵਾਈ ਨਹੀਂ ਵਰਤਦੇ ਹੈਗੇ ਜੀ।
ਅੱਛਾ।
ਸਾਡਾ ਆਪਣਾ ਹੀ ਆਪਣੇ ਸਾਡਾ ਆਪਣਾ ਹੀ ਫਾਰਮੂਲਾ ਜੀ, ਸਾਡੇ ਆਪਣੀ ਇਹੀ ਪੰਨੂ ਵੈਦ ਦੇ ਨਾਂ 'ਤੇ ਦਵਾਈਆਂ ਨੇ ਜੀ।
ਦੇਖੋ ਮਿੱਤਰ ਪਿਆਰਿਓ, ਪੰਨੂ ਵੈਦ ਸਾਹਿਬ ਬਹੁਤ ਵੱਡੀਆਂ ਗੱਲਾਂ ਕਰ ਰਹੇ ਨੇ। ਤੁਸੀਂ ਆਪਣਾ ਕਮੈਂਟ ਲਿਖਿਓ ਵੀ ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿੰਨੀਆਂ ਕੁ ਠੀਕ ਲੱਗਦੀਆਂ ਨੇ। ਵੈਦ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਲੀਵਰ ਕਿੰਨਾ ਵੀ ਕਿਸੇ ਦਾ ਖਰਾਬ ਹੋਵੇ ਤੇ ਡਾਕਟਰ ਕਹਿ ਦੇਣ ਵੀ ਇਹ ਤਾਂ ਬਦਲਣਾ ਪਊਗਾ, ਤੇ ਤੁਸੀਂ ਉਹਨੂੰ ਦਵਾਈ ਨਾਲ ਠੀਕ ਕਰ ਦਿੰਦੇ ਹੋ।
ਹਾਂਜੀ ਹਾਂਜੀ, ਮੈਂ ਦਵਾਈ ਨਾਲ ਠੀਕ ਆ,
ਕਰੋੜਾਂ ਰੁਪਈਆ ਲੀਵਰ ਬਦਲਣ ਤੇ ਲੱਗਦਾ ਹੈ ਵੈਦ ਸਾਹਿਬ, ਤੇ ਤੁਸੀਂ ਦਵਾਈ ਨਾਲ ਕਿਵੇਂ ਠੀਕ ਕਰ ਦਿੰਦੇ ਹੋ?
ਆਪਾਂ ਹਜ਼ਾਰਾਂ ਰੁਪਏ 'ਚ ਠੀਕ ਕਰ ਦਿੰਦੇ ਹਾਂ ਜੀ। ਨਾਲੇ ਉਹਨੂੰ ਦਵਾਈ ਉਹ ਆਪਾਂ ਦਸ ਦਿਨ ਦੇਵਾਂਗੇ, ਦਸ ਦਿਨ 'ਚ ਰਿਜ਼ਲਟ ਆਉਣ ਲੱਗ ਜੂਗਾ ਉਹਨੂੰ ਜੀ।
ਅੱਛਾ, ਕਿਡਨੀਆਂ ਜਦੋਂ ਕਿਸੇ ਦੀਆਂ ਫੇਲ ਹੋ ਜਾਂਦੀਆਂ ਨੇ ਤੇ ਹਾਂ ਡਾਇਲਸਿਸ ਹੋਣ ਲੱਗ ਜਾਂਦੇ ਨੇ, ਤਾਂ ਉਹ ਬਿਮਾਰੀ ਦਾ ਵੀ ਤੁਹਾਡੇ ਕੋਲ ਹੈ ਕੋਈ ਇਲਾਜ?
ਡਾਇਲਸਿਸ ਹੋਣ ਲੱਗ ਜਾਂਦਾ ਜੀ, ਕ੍ਰੈਟੀਨ ਵੱਧ ਜਾਂਦਾ ਜੀ। ਹਾਂਜੀ ਹਾਂਜੀ, ਜਿਹਦਾ ਵੀ ਇਲਾਜ ਹੈਗਾ ਉਹਦੇ ਵਿੱਚ ਪਰਹੇਜ਼ ਬਾਜੀ ਬਹੁਤ ਸਖਤ ਨੇ। ਜੇ ਕੋਈ ਉਹਨਾਂ ਪਰਹੇਜ਼ਾਂ ਰੱਖੂਗਾ ਤਾਂ ਸਾਡੇ ਕੋਲ ਆ ਸਕਦਾ ਰਿਪੋਰਟਾਂ ਲੈ ਕੇ, ਉਹ ਵੀ ਠੀਕ ਹੋ ਜਾਂਦੀ ਨੇ ਜੀ। ਗਠੀਆ ਜਿੰਨਾ ਮਰਜ਼ੀ ਪੁਰਾਣਾ ਜੀ, ਜਿਹੜਾ ਮਰਜ਼ੀ ਗਠੀਆ ਜੀ, ਸਾਡੀ ਦਵਾਈ ਖਾਣੀ ਉਹ ਦੋ ਤਿੰਨ ਮਹੀਨੇ ਪੈਂਦੀ ਆ ਜੀ, ਗਠੀਏ ਨੂੰ ਜੜ੍ਹੋਂ ਹੀ ਖਤਮ ਕਰ ਦਿੰਦੇ ਆ ਜੀ।
ਅੱਛਾ।
ਹਾਂਜੀ, ਇਹਦੇ ਨਾਲ ਤੁਹਾਨੂੰ ਦੱਸ ਦਿਆਂ, ਕੋਈ ਡਿਸਕ ਦੀ ਕੋਈ ਵੀ ਪ੍ਰੋਬਲਮ ਹੋਵੇ ਜੀ, ਨਸਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਜੀ, ਉਹ ਵੀ ਸਾਡੀ ਦਵਾਈ ਲੰਮਾ ਸਮਾਂ ਨਹੀਂ ਖਾਣੀ ਪੈਂਦੀ ਹੈਗੀ ਜੀ, ਉਹ ਵੀ ਅਸੀਂ ਬਹੁਤ ਛੇਤੀ ਠੀਕ ਕਰ ਦਿੰਦੇ ਹਾਂ ਜੀ। ਉਹ ਕੋਈ ਮਣਕੇ ਦੀ ਪ੍ਰੋਬਲਮ ਆ, ਕੋਈ ਵੀ ਨਸਾਂ ਦੀ ਪ੍ਰੋਬਲਮ ਆ, ਕੋਈ ਨਸ ਦਬੀ ਹੋਈ ਆ, ਕੋਈ ਮਣਕਾ ਹਿੱਲਿਆ ਹੋਇਆ ਏ, ਉਹ ਵੀ ਸਾਡਾ ਜਿਹੜਾ ਇਲਾਜ ਆ ਬਹੁਤ ਹੀ ਸਕਸੈਸਫੁਲ ਆ ਜੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ।
ਸਰਵਾਈਕਲ ਹੋਵੇ ਜੀ, ਅੱਜ ਕੱਲ੍ਹ, ਹਾਂਜੀ ਅੱਜ ਕੱਲ੍ਹ ਸਰਵਾਈਕਲ ਜਿਵੇਂ ਹੁੰਦਾ ਜੀ, ਉਹ ਸਰਵਾਈਕਲ ਦਾ ਇਲਾਜ ਵੀ ਸਾਡਾ ਬਹੁਤ ਸਕਸੈਸਫੁਲ ਆ ਜੀ, ਦਿਨਾਂ 'ਚ ਸਕਸੈਸਫੁਲ, ਯਾਨੀ ਕਿ ਤੁਸੀਂ ਇਹ ਮੰਨੋ ਵੀ ਸਰਵਾਈਕਲ ਦਾ ਦਿਨਾਂ 'ਚ ਖਤਮ ਕਰ ਦਿੰਦੇ ਆਪਾਂ ਜੀ।
ਹੂੰ ਅੱਛਾ। ਮਿੱਤਰ ਪਿਆਰਿਓ, ਤੁਸੀਂ ਸੁਣਿਆ ਪੰਨੂ ਵੈਦ ਸਾਹਿਬ ਨੂੰ। ਇਹਨਾਂ ਦੇ ਵਾਕਿਆ ਹੀ ਇਦਾਂ ਦੇ ਦਾਅਵੇ ਸੁਣ ਕੇ ਹੀ ਅਸੀਂ ਇਹਨਾਂ ਦੇ ਕੋਲ ਆਏ ਹਾਂ ਔਰ ਇਹਨਾਂ ਨੂੰ ਤੁਹਾਡੇ ਸਾਹਮਣੇ ਕੈਮਰੇ ਤੇ ਸਵਾਲ ਕੀਤੇ ਨੇ। ਹਰ ਤਰ੍ਹਾਂ ਦਾ ਉਹ ਸਵਾਲ ਕੀਤਾ ਹੈ ਜੋ ਤੁਸੀਂ ਜਾਣਨਾ ਚਾਹੁੰਦੇ ਸੀ ਜਾਂ ਤੁਹਾਡੇ ਮਨ 'ਚ ਸੀ, ਕਿਉਂਕਿ ਆਯੁਰਵੈਦ ਵਿਧੀ ਦੇ ਨਾਲ ਇਹ ਕਹਿੰਦੇ ਅਸੀਂ ਇਲਾਜ ਕਰਦੇ ਹਾਂ ਤੇ ਕੈਂਸਰ ਤੱਕ ਦਾ ਇਲਾਜ ਇਹ ਕਹਿੰਦੇ ਅਸੀਂ ਕਰਦੇ ਹਾਂ। ਇਹੀ ਕਾਰਨ ਸਾਨੂੰ ਵੀ ਹੈਰਾਨੀ ਹੋਈ ਤੁਹਾਨੂੰ ਵੀ ਹੋਈ ਹੋਊਗੀ। ਤਾਂ ਇਹਨਾਂ ਨੇ ਜਿਹੜੇ ਜਵਾਬ ਦਿੱਤੇ ਨੇ, ਉਹ ਤੁਹਾਨੂੰ ਕਿੰਨੇ ਕੁ ਸਹੀ, ਕਿੰਨੇ ਕੁ ਪੁਖਤਾ ਲੱਗੇ ਨੇ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਵੈਦ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਜਵਾਬ ਦਿੱਤੇ, ਧੰਨਵਾਦ।
ਨਹੀਂ, ਵਧੀਆ ਗੱਲ ਆ ਜੀ, ਲੋਕਾਂ ਤੱਕ ਜਿਹੜੀ ਚੰਗੀ ਚੀਜ਼ ਆ ਪਹੁੰਚਣੀ ਚਾਹੀਦੀ ਆ।
ਬਹੁਤ ਮਿਹਰਬਾਨੀ ਵੈਦ ਸਾਹਿਬ, ਸ਼ੁਕਰੀਆ ਜੀ।
ਧੰਨਵਾਦ ਜੀ।
ਧੰਨਵਾਦ ਵੀ ਦੋਸਤੋ, ਬਹੁਤ ਮਿਹਰਬਾਨੀ।